ਜੱਟਾਂ ਦੇ ਪੁੱਤ ਹੋ ਕੇ ਕੋਈ ਰੁਜ਼ਗਾਰ ਨਹੀਂ, ਕੋਈ ਨੌਕਰੀ ਨਹੀਂ, ਕੋਈ ਪੇਸ਼ਾ ਨਹੀਂ।
ਸਾਡੇ
ਜਿਹੜੇ ਨੇ ਨੌ ਆਉਣ ਵਾਲੀ ਨੌਜਵਾਨ ਪੀੜ੍ਹੀ ਏ, ਇਹ ਇੱਥੋਂ ਜ਼ਮੀਨਾਂ ਵੇਚ-ਵੇਚ ਕੇ ਜਹਾਜ਼ ਭਰ ਭਰ ਤੇ ਵਿਦੇਸ਼ਾਂ ਨੂੰ ਜਾ ਰਹੇ ਨੇ। ਇਹ ਚੰਗਾ ਕੰਮ ਕਰਨਾ ਹੈ ਤੇ ਫਿਰ ਇਹਨੂੰ ਫਾਸਟ ਫੂਡ ਕਿਉਂ ਅੱਜ ਕੱਲ੍ਹ ਰੁਝਾਨ ਜ਼ਿਆਦਾ ਜਿਹੜਾ ਹੈ ਬੀਬੀਆਂ ਦਾ, ਬੱਚਿਆਂ ਦਾ ਫਾਸਟ ਫੂਡ ਵੱਲ ਹੈ।
ਨਹੀਂ ਜੀ, ਉਹ ਤੇ
ਅੱਜ ਕੱਲ੍ਹ ਬਾਜ਼ਾਰੋਂ ਸਾਰਾ ਰੈਡੀ ਰੈਡੀਮੇਡ ਮਿਲ ਰਿਹਾ ਹੈ ਜਿੰਨਾ ਵੀ ਹੈ।
ਅੱਛਾ।
ਉਸ ਨੂੰ ਤਰੀਕਾ ਹੈ ਸੌਸਾਂ ਬਣਾਉਣ ਦਾ ਜਾਂ ਦੂਸਰੇ ਕਰਕੇ ਉਹਨੂੰ ਤਰੀਕਾ ਕਰਕੇ ਗਰਮ ਕਰਕੇ ਜਾਂ ਉਹਨੂੰ ਕਿਸੇ ਤਰੀਕੇ ਨਾਲ ਮਲਟੀਪਲ ਕਰਕੇ ਵੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjab To Pardes ਤੇ ਮੈਂ ਹਾਂ ਦਿਲਬਾਗ ਸਿੰਘ ਜੋਹਲ। ਖਾਲਸਾ ਬਰਗਰ ਹਾਊਸ ਪਹੁੰਚ ਚੁੱਕੇ ਹਾਂ ਅੰਮ੍ਰਿਤਸਰ ਰਣਜੀਤ ਐਵੀਨਿਊ। ਤਾਂ ਜੋ ਤੁਸੀਂ ਅਹ, ਤੁਹਾਡੀ ਸਕਰੀਨ ਦੇ ਉੱਪਰ ਸ਼ਾਰਟ ਦੇਖ ਰਹੇ ਹੋ, ਇੱਕ ਚੱਲਦੀ ਫਿਰਦੀ ਦੁਕਾਨ ਕਹਿ ਸਕਦੇ ਹਾਂ। ਤੁਸੀਂ ਵੱਖ-ਵੱਖ ਜਗ੍ਹਾ ਦੇ ਉੱਪਰ ਜਿਹੜਾ ਦੇਖਦੇ ਹੋ ਕਿ ਜਿਹੜਾ ਵਾ ਕਿਸਾਨਾਂ ਵੱਲੋਂ ਕੰਮ ਕੀਤੇ ਜਾਂਦੇ। ਅੱਜ ਜਿਹੜਾ ਕਿਸਾਨ ਦੇ ਵੱਲੋਂ ਇੱਕ ਡਿਫਰੈਂਟ ਕੰਮ ਹੈ, ਉਹ ਸਟਾਰਟ ਕਿਵੇਂ ਕੀਤਾ ਤੇ ਕਿਵੇਂ ਦਾ ਰਿਸਪੌਂਸ ਮਿਲ ਰਿਹਾ, ਤਾਂ ਤੁਹਾਨੂੰ ਬੁਲਾਉਂਦੇ ਆ ਉਸ ਕਿਸਾਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤਾਂ ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ।
ਕੀ ਨਾਂ ਹੈ ਤੁਹਾਡਾ? ਸਭ ਤੋਂ ਪਹਿਲਾਂ ਗੱਲ ਕਰਾਂਗੇ ਸ਼ੁਰੂਆਤ ਕਿਵੇਂ ਕੀਤੀ, ਲੋਕੀ ਕਿਸਾਨ ਦਾ ਹੋਰ ਪੁਆਇੰਟ ਸੋਚਦੇ, ਤੁਸੀਂ ਇਸ ਅਹ, ਕੰਮ ਵੱਲ ਕਿਵੇਂ ਆ ਗਏ?
ਅੱਗੇ ਵੀ ਮੈਂ ਗੱਲ ਕਰ ਰਿਹਾ ਸੀਗਾ ਵੀ ਮਤਲਬ ਕਿਸਾਨਾਂ ਇੰਨੀ ਨੀਵੀਂ ਗਿਰਾਵਟ ਵੱਲ ਜਾ ਰਹੀ ਹੈ, ਮੰਡੀਆਂ ਦੇ ਵਿੱਚ ਕਣਕ ਜੱਟ ਦੀ ਫਸਲ ਹੋ ਜਾਂਦੀ ਹੈ, ਉਹਨੂੰ ਆੜ੍ਹਤੀ ਸਵੀਕਾਰ ਨਹੀਂ ਕਰਦਾ।
ਜੀ ਜੀ
ਠੀਕ ਹੈ, ਗੜੇਮਾਰੀ ਹੋ ਗਈ, ਕੁਦਰਤੀ ਆਫਤਾਂ ਆ ਗਈਆਂ, ਕਿਸਾਨ ਮਰਿਆ ਹੀ ਮਰਿਆ।
ਜੀ।
ਦੂਜੀ ਗੱਲ ਸਰਕਾਰਾਂ ਦੀ ਰਹੀ, ਜੱਟਾਂ ਦੇ ਪੁੱਤ ਹੋ ਕੇ ਕੋਈ ਰੁਜ਼ਗਾਰ ਨਹੀਂ, ਕੋਈ ਨੌਕਰੀ ਨਹੀਂ, ਕੋਈ ਪੇਸ਼ਾ ਨਹੀਂ। ਸਾਡੇ ਜਿਹੜੇ ਨੇ ਨੌ ਆਉਣ ਵਾਲੀ ਨੌਜਵਾਨ ਪੀੜ੍ਹੀ ਏ, ਇਹ ਇੱਥੋਂ ਜ਼ਮੀਨਾਂ ਵੇਚ-ਵੇਚ ਕੇ ਜਹਾਜ਼ ਭਰ ਭਰ ਤੇ ਵਿਦੇਸ਼ਾਂ ਨੂੰ ਜਾ ਰਹੇ ਨੇ। ਇੱਕ ਬਹੁਤ ਵੱਡਾ ਦੁਖਾਂਤ।
ਤੇ ਇਸ ਦੁਕਾਨ ਵਾਲੇ ਪਾਸੇ ਕਿਵੇਂ ਧਿਆਨ ਆਇਆ?
ਅਸੀਂ ਪਹਿਲੇ ਬਾਹਰ ਫੋਰਨ ਦੇ ਵਿੱਚ ਵੀ ਮਿਹਨਤ ਮਜ਼ਦੂਰੀ ਵਾਸਤੇ ਗਏ ਸੀਗੇ, ਉੱਥੇ ਵੀ ਪੰਜ ਸਾਲ ਮੈਂ ਬਰੂਨਈ, ਸਿੰਗਾਪੁਰ ਲਾਏ ਨੇ।
ਜੀ। ਸਹੀ।
ਉਸ ਤੋਂ ਉਪਰੰਤ ਦੁਬਈ ਦੇ ਵਿੱਚ ਟਰਾਲਾ ਡਰਾਈਵਰੀ ਵੀ ਕੀਤੀ ਹੈ, ਪਰ ਕੋਈ ਜ਼ਿਆਦਾ ਬੈਨੀਫਿਟ ਨਾ ਹੋਣ ਕਰਕੇ ਇਸ ਕਰਕੇ ਫਿਰ ਅਸੀਂ ਸਾਡਾ ਦੋਸਤ ਸੀ ਇੰਦਰਵੀਰ ਸਿੰਘ ਕਪੂਰਥਲੇ, ਭਾਈ ਪ੍ਰਭਜੀਤ ਸਿੰਘ, ਉਹਨਾਂ ਦੇ ਪਾਸ ਗਏ ਅਸੀਂ, ਵੈਸੇ ਹੀ ਮਿਲਣ ਵਾਸਤੇ ਗਏ ਤੇ ਉਹਨਾਂ ਨੇ ਕੋਈ ਵਿਦੇਸ਼ ਵਿੱਚ ਇਟਲੀ ਤੋਂ ਹੋ ਕੇ ਆਏ ਨੇ, ਉਹਨਾਂ ਨੇ ਸਿੰਘ ਬਰਗਰ ਹਾਊਸ ਖੋਲ੍ਹਿਆ ਹੋਇਆ ਕਪੂਰਥਲੇ।
ਜੀ। ਜੀ। ਅੱਛਾ।
ਚੰਗਾ ਮਤਲਬ ਵਧੀਆ ਤਰੀਕੇ ਦੇ ਨਾਲ ਚੰਗੇ ਸਰਦਾਰ ਲੋਕ ਨੇ, ਚੰਗੀ ਮਤਲਬ ਖਾਣ ਪੀਣ ਵਾਸਤੇ ਆਉਂਦੇ ਨੇ। ਤੇ ਅਸੀਂ ਉਹਨਾਂ ਨੇ ਸਾਨੂੰ ਰਾਏ ਦਿੱਤੀ ਵੀ ਜੇ ਚੰਗਾ ਕੰਮ ਕਰਨਾ ਹੈ ਤੇ ਫਿਰ ਇਹਨੂੰ ਫਾਸਟ ਫੂਡ ਤੋਂ ਅੱਜ ਕੱਲ੍ਹ ਰੁਝਾਨ ਜ਼ਿਆਦਾ ਜਿਹੜਾ ਬੀਬੀਆਂ ਦਾ, ਬੱਚਿਆਂ ਦਾ ਫਾਸਟ ਫੂਡ ਵੱਲ ਹੈ।
ਤੇ ਗੱਲ ਕਰਾਂਗੇ ਬਣਾਉਣ ਦੀ, ਕਿਵੇਂ ਬਣਾਉਂਦੇ ਹੋ, ਕਿਉਂਕਿ ਜ਼ਿਆਦਾਤਰ ਕਿਹਾ ਜਾਂਦਾ ਕਿ ਇਸ ਨੂੰ ਬਣਾਉਣ ਵਾਸਤੇ ਜਿਹੜਾ ਵਾ ਵੱਖਰੇ ਕਾਰੀਗਰਾਂ ਦੀ ਜ਼ਰੂਰਤ ਪੈਂਦੀ ਹੈ, ਤੇ ਆਹ ਕਹਿ ਸਕਦੇ ਹਾਂ ਕਿ ਆਪਣੇ ਪੰਜਾਬ ਤੋਂ ਬਾਹਰ ਕਾਰੀਗਰਾਂ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਜਿਹੜੀਆਂ ਚਾਈਨੀਜ਼ ਜਿਹੜੀਆਂ ਵਿੱਚ ਡਿਸ਼ ਹੁੰਦੀਆਂ ਨੇ।
ਨਹੀਂ ਜੀ, ਉਹ ਤੇ ਅੱਜ ਕੱਲ੍ਹ ਬਾਜ਼ਾਰੋਂ ਸਾਰਾ ਰੈਡੀ ਰੈਡੀਮੇਡ ਮਿਲ ਰਿਹਾ ਹੈ ਜਿੰਨਾ ਵੀ ਹੈ।
ਅੱਛਾ।
ਉਸ ਨੂੰ ਤਰੀਕਾ ਹੈ ਸੌਸਾਂ ਬਣਾਉਣ ਦਾ ਜਾਂ ਦੂਸਰੇ ਕਰਕੇ ਉਹਨੂੰ ਤਰੀਕਾ ਕਰਕੇ ਗਰਮ ਕਰਕੇ ਜਾਂ ਉਹਨੂੰ ਕਿਸੇ ਤਰੀਕੇ ਨਾਲ ਮਲਟੀਪਲ ਕਰਕੇ ਵੀ ਵੇਚਦੇ ਬਣਾਉਂਦੇ ਹਾਂ ਜੀ।
ਤੇ ਸਾਥ ਕੌਣ ਕੌਣ ਦਿੰਦਾ ਨਾਲ ਫਿਰ?
ਮੈਂ ਤੇ ਮੇਰਾ ਛੋਟਾ ਬ੍ਰਦਰ ਹੈ ਜੀ।
ਤੇ ਟਾਈਮ ਕਿੰਨਾ ਹੋਇਆ ਸੀ ਕਰਨ ਨੂੰ?
ਟਾਈਮ ਸਾਨੂੰ ਇੱਥੇ ਤਿੰਨ ਸਾਲ ਹੋ ਗਏ ਜੀ।
ਤੇ ਜਦੋਂ ਸ਼ੁਰੂਆਤ ਕੀਤੀ ਸੀ, ਸ਼ੁਰੂਆਤ ਦੇ ਵਿੱਚ ਖਰਚਾ ਕਿੰਨਾ ਕੁ ਲੱਗਦਾ ਜੀ ਇਸ ਅ, ਦੁ- ਦੁਕਾਨ ਦੇ ਵਿੱਚ?
ਇਹ ਸਾਢੇ ਚਾਰ ਲੱਖ ਰੁਪਈਆ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਕਈ ਵਾਰ ਰਿਸਕ ਹੁੰਦਾ, ਕਿਹਾ ਜਾਂਦਾ ਕਿ ਸਾਢੇ ਚਾਰ ਲੱਖ ਰੁਪਏ ਦਾ ਵੇਖੀਏ, ਸਾਢੇ ਚਾਰ ਲੱਖ ਕਾਫੀ ਹੋ ਜਾਂਦਾ। ਰਿਸਕ ਨਹੀਂ ਘਰਦਿਆਂ ਕਿਹਾ ਕਿ ਜਾਂ ਸਾਢੇ ਚਾਰ ਲੱਖ ਰੁਪਈਆ ਤੁਸੀਂ ਚੱਲਦੀ ਫਿਰਦੀ ਦੁਕਾਨ ਬਣਾ ਰਹੇ ਜੇ ਜਾਂ ਤੁਸੀਂ ਇੱਕ ਜਗ੍ਹਾ ਦੇ ਉੱਪਰ ਬਣਾਓ?
ਨਹੀਂ ਜੀ, ਸਾਡੇ ਦੋਸਤ ਨੇ ਸਾਡੇ, ਜਿਨ੍ਹਾਂ ਨੇ ਸਾਨੂੰ, ਜਿਨ੍ਹਾਂ ਦੇ ਕੋਲੋਂ ਸਿੱਖਿਆ ਹੈ, ਉਹਨਾਂ ਦਾ ਬੜਾ ਪਰਉਪਕਾਰ ਹੈ, ਸਾਡੇ ਉੱਤੇ ਅਹਿਸਾਨ ਹੈ। ਉਹਨਾਂ ਨੇ ਸਾਨੂੰ ਆਪਣੀ ਫੂਡ ਵੈਨ ਦਿੱਤੀ ਪਹਿਲਾਂ, ਤਿੰਨ ਮਹੀਨੇ ਚਲਾ ਕੇ ਵੇਖੋ, ਜੇਕਰ ਤੁਹਾਡਾ ਕਾਰੋਬਾਰ ਚੱਲਦਾ ਹੈ ਤੁਸੀਂ ਜਾਂ ਇਹ ਰੱਖ ਲਓ ਜਾਂ ਆਪਣੀ ਨਵੀਂ ਬਣਾ ਲਓ।
ਅੱਛਾ ਜੀ। ਅੱਛਾ ਜੀ। ਤੇ
ਪਰ ਜਦੋਂ ਅਸੀਂ ਪਹਿਲੇ ਦਿਨ ਲਾਈ, ਉਸ ਤੋਂ ਬਾਅਦ ਸਟਾਰਟਿੰਗ ਮਤਲਬ ਆਮਦਨ ਦੀ ਵੱਧਦੀ ਗਈ, ਵੱਧਦੀ ਗਈ ਤੇ ਫਿਰ ਅਸੀਂ ਆਪਣੀ ਮਤਲਬ ਜਿਹੜੀ ਹੈ ਸ਼ੌਪ ਹੈ ਉਹ ਤਿਆਰ ਕੀਤੀ ਹੈ।
ਤੇ ਤੁਹਾਡੇ ਵੱਲ ਵੇਖ ਕੇ ਕਿਸੇ ਹੋਰ ਨੇ ਬਾਅਦ 'ਚ ਤਿਆਰ ਕੀਤੀ ਇਸ ਤਰ੍ਹਾਂ?
ਹਾਂਜੀ, ਇਹ ਜੋ ਸਾਹਮਣੇ ਗੱਡੀਆਂ ਦੇਖ ਰਹੀਆਂ, ਸਾਡੇ ਵੱਲ ਦੇਖ ਕੇ ਆਈਆਂ, ਬਾਅਦ ਚ ਆਈਆਂ ਨੇ ਸਾਰੀਆਂ।
ਅੱਛਾ, ਬਾਅਦ 'ਚ ਆਈਆਂ ਸਾਰੀਆਂ। ਤੇ ਦੁਕਾਨਦਾਰੀ ਤੇ ਫਿਰ ਫਰਕ ਪਿਆ ਹੋਏਗਾ?
ਨਹੀਂ, ਫਰਕ ਨਹੀਂ, ਜਿਹੜੇ ਕਸਟਮਰ ਪੱਕੇ ਨੇ ਉਹ ਤੇ ਖਾਣਾ ਕਿਸਮਤ ਦੇ ਵਿੱਚ ਹੈ ਜੀ, ਜਿਹੜੇ ਨੇ ਆਉਣਾ ਉਹਨੇ ਆ ਹੀ ਜਾਣਾ ਹੈ, ਉਹ ਤੇ ਨਹੀਂ ਕੋਈ ਗੱਲ ਹੈ ਜੀ।
ਤੇ ਜੇਕਰ ਆਪਾਂ ਗੱਲ ਕਰ ਲੈਂਦੇ ਹਾਂ, ਕਿਹੜੀ ਕਿਹੜੀ ਚੀਜ਼ ਤੁਸੀਂ ਤਿਆਰ ਕਰਦੇ ਹੋ?
ਅਸੀਂ ਬਰਗਰ ਤਿਆਰ ਕਰਦੇ ਹਾਂ, ਸੈਂਡਵਿਚ ਹੈ, ਫਰੈਂਚ ਫਰਾਈਜ਼ ਹੈ ਜਿਹੜੀ ਹੈ, ਇੱਕ ਮੇਨ ਜਿਹੜਾ ਸੈਲਡ ਹੈ, ਜਿਹੜਾ ਅੱਜ ਕੱਲ੍ਹ ਨਵਾਂ ਮਤਲਬ ਸਾਡੇ ਕੋਲ ਜਿੰਮ ਵਾਲੇ ਵੀਰ ਆ ਕੇ ਛਕਦੇ ਨੇ।
ਅੱਛਾ ਜੀ। ਉਹਦਾ ਡਿਫਰੈਂਟ ਕੀ ਹੁੰਦਾ ਉਹ 'ਚ?
ਉਹਦੇ ਵਿੱਚ ਸੌਸਸ ਘੱਟ ਆਉਂਦੀਆਂ, ਲੇਕਿਨ ਜ਼ਿਆਦਾ ਹੈ ਵੈਜੀਟੇਬਲ ਹੀ ਹੈ।
ਹਾਂਜੀ।
ਹਾਂਜੀ, ਸਿਹਤ ਵਾਸਤੇ ਕੋਈ ਜ਼ਿਆਦਾ ਨੁਕਸਾਨਦੇਹ ਨਹੀਂ ਹੈ।
ਤੇ ਇਹੀ ਗੱਲਾਂ ਰਣਜੀਤ ਐਵੀਨਿਊ ਕਿਉਂ ਚੁਣਿਆ, ਕੋਈ ਹੋਰ ਲੋਕੇਸ਼ਨ ਕਿਉਂ ਨਹੀਂ ਚੁਣੀ?
ਕਿਉਂ ਇੱਥੇ ਇੱਕ ਚੰਗਾ ਸਟੈਂਡਰਡ ਏਰੀਆ ਜੀ, ਵਕੀਲ ਲੋਕ ਨੇ, ਅਫਸਰ ਲੋਕ ਰਹਿੰਦੇ ਨੇ ਕਿ ਜਿਨ੍ਹਾਂ ਨੇ ਮਤਲਬ ਕੁਆਲਿਟੀ ਦੇ ਨਾਲ ਚੀਜ਼ਾਂ ਹੀ ਦੇਖਿਆ ਵੀ ਮਤਲਬ ਸਾਨੂੰ ਜਿਹੜੇ ਚੰਗੇ ਲੋਕ ਵੀ ਐਕਸੈਪਟ ਕਰਦੇ ਨੇ, ਨਹੀਂ ਤੇ ਦਸ ਦਸ ਵੀਹ ਵੀਹ ਵਾਲੇ ਬਰਗਰ ਵੀ ਹੈ ਨੇ ਜਿਨ੍ਹਾਂ ਦੇ ਵਿੱਚ ਆਮ ਚੱਲਦਾ ਨੇ, ਪਰ ਸਾਨੂੰ ਇੱਥੇ ਇੰਨਾ ਮਿਲਿਆ ਵੀ ਸਾਡੇ ਕੋਲ ਜੋ ਵਕੀਲ ਲੋਕ ਨੇ ਜਾਂ ਅਫਸਰ ਲੋਕ ਨੇ ਸਾਡੇ ਕੋਲ ਆਉਂਦੇ ਨੇ, ਜਿਨ੍ਹਾਂ ਨੇ ਸਾਨੂੰ ਪੂਰਨ ਵਿਸ਼ਵਾਸ ਦਵਾਇਆ ਤੁਹਾਡਾ ਜਿਹੜਾ ਕੰਮ ਹੈ ਬਹੁਤ ਵਧੀਆ।
ਹਾਂਜੀ। ਤੇ ਸਾਰਾ ਵੈਸ਼ਨੂੰ ਰੱਖਿਆ?
ਵੈਸ਼ਨੋ ਜੀ, ਅਸੀਂ ਆਪ ਵੈਸ਼ਨੋ ਹੀ, ਅੰਮ੍ਰਿਤਧਾਰੀ ਹਾਂ।
ਠੀਕ ਹੈ ਜੀ। ਤੇ ਮਤਲਬ ਕਿ ਜਿਹੜਾ ਕੰਮ ਤੁਸੀਂ ਦੋਵੇਂ ਅਹ, ਰਲ ਕੇ ਕਰਦੇ ਫਿਰ?
ਹਾਂਜੀ, ਦੋਵੇਂ ਬ੍ਰਦਰ।
ਤੇ ਨਾਲ ਜਿੱਦਾਂ ਮੰਨ ਲਓ ਕਸਟਮਰ ਨੂੰ ਕਿਵੇਂ ਡੀਲ ਕਰਦੇ ਫਿਰ, ਅਹ, ਸ਼ਾਮ ਦੇ ਟਾਈਮ ਜ਼ਿਆਦਾ ਹੁੰਦਾ ਕਿ ਸਵੇਰ ਦੇ ਟਾਈਮ ਕਸਟਮਰ ਕਿਹੜੇ ਟਾਈਮ?
ਨਹੀਂ, ਸਾਡੇ ਕੁਝ ਆਈਲੈਟਸ ਸੈਂਟਰ ਵਾਲੇ ਨੇ ਬੱਚੇ, ਜਿਹਨੂੰ ਉਹ ਫਿਰ ਆਉਂਦੇ ਨੇ ਮਤਲਬ ਦੋ ਤੋਂ ਚਾਰ ਵਜੇ ਤੱਕ ਉਹਨਾਂ ਦਾ, ਫਿਰ ਸ਼ਾਮਾਂ ਨੂੰ ਮਤਲਬ ਛੇ ਤੋਂ ਬਾਅਦ ਫਿਰ ਮਤਲਬ ਜਿਹੜੇ ਆਮ ਘਰੇ ਘਰੇਲੂ ਕਸਟਮਰ ਨੇ ਉਹ ਫਿਰ ਆਉਂਦੇ ਨੇ।
ਤੇ ਪਿੰਡ ਕਿਹੜਾ ਹੈਗਾ ਆਪਣਾ?
ਪਿੰਡ ਆਪਣਾ ਵਰਪਾਲ ਹੈ।
ਤੇ ਕਿੰਨੇ ਕਿਲੋਮੀਟਰ ਦੂਰੀ ਹੈਗੀ ਹੈ?
ਇੱਥੋਂ ਬਾਈ ਕਿਲੋਮੀਟਰ ਹੈ ਜੀ।
ਬਾਈ kilometre daily up down?
Daily up down.
ਤੇ ਜਿਹੜੀ ਗੱਡੀ ਹੈ ਇੱਥੇ ਰਹਿੰਦੇ ਜਾਂ ਖੜਦੇ ਨਾਲ?
ਨਹੀਂ, ਗੱਡੀ ਲੈ ਜਾਈਏ ਕਿਸੇ ਵੇਲੇ, ਕਿਸੇ ਵੇਲੇ ਫਿਰ ਇੱਥੇ ਰਹਿਣ ਦੀ।
ਗੱਲ ਪਰਿਵਾਰ ਦੀ ਕਰਾਂਗੇ, ਅਗਰ ਪਰਿਵਾਰ ਹੁੰਦਾ ਬਾਕੀ ਜਿੱਦਾਂ ਤੁਸੀਂ ਕੰਮ ਕਰਦੇ ਹੋ, ਕਸਟਮਰ ਦੀ ਡਿਮਾਂਡ ਤਾਂ ਹੁੰਦੀ ਹੈ, ਪਰਿਵਾਰ ਦੀ ਡਿਮਾਂਡ ਕਿਹੜੀ ਕਿਹੜੀ ਹੁੰਦੀ ਕਿ ਸਾਡੇ ਵਾਸਤੇ ਆਉਂਦੇ ਸਮੇਂ ਜਿਹੜਾ ਬਰਗਰ ਲੈ ਆਇਓ, ਸਾਡੇ ਵਾਸਤੇ ਕਿਹੜੀ ਡਿਮਾਂਡ ਕਰਦੇ ਕਰਦੇ?
ਪਰਿਵਾਰ ਬੱਚੇ ਹੁੰਦੇ ਘਰਾਂ ਦੇ ਵਿੱਚ, ਉਹਨਾਂ ਨੇ ਆਖਣਾ ਪਾਪਾ ਮਤਲਬ ਸ਼ਨੀਵਾਰ ਤੁਸੀਂ ਬਰਗਰ ਲੈ ਆਇਓ ਜਾਂ ਸੈਂਡਵਿਚ ਜਾਂ ਪੀਜ਼ਾ ਲੈ ਆਇਓ।
ਅੱਛਾ ਜੀ।
ਉਸ ਦਿਨ ਫਿਰ ਮਤਲਬ ਫਿਰ ਲੈ ਕੇ ਜਾਣਾ, ਭਾਈ ਸ਼ਨੀਵਾਰ ਅੱਜ ਫਿਰ ਲੈ ਕੇ ਜਾਵਾਂਗੇ।
ਅੱਛਾ ਅੱਛਾ, ਤੇ ਅਹ, ਜਦੋਂ ਤੁਸੀਂ ਬਾਹਰੋਂ ਆਏ ਸੀਗੇ ਤੇ ਉਦੋਂ ਆਣ ਕੇ ਮਤਲਬ ਕਿ ਤੁਹਾਨੂੰ ਕਿਸੇ ਨੇ ਸਲਾਹ ਦਿੱਤੀ ਜਾਂ ਤੁਹਾਡੇ ਮਨ ਚ ਆਇਆ ਸੀ ਕਿ ਜਾਂ ਮੈਂ ਆਪ ਸ਼ੁਰੂਆਤ ਇਸ ਤਰ੍ਹਾਂ ਕਰਨੀ ਹੈ?
ਅਸੀਂ ਨਾ ਸਾਡਾ ਅਸੀਂ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਪੈਦਲ ਚੌਕੀ ਸਾਹਿਬ ਲੈ ਕੇ ਜਾਂਦੇ ਹਾਂ ਅਸੀਂ ਹਰ ਮਹੀਨੇ ਸੰਗਰਾਂਦ ਤੋਂ ਇੱਕ ਦਿਨ ਪਹਿਲਾਂ ਹੀ।
ਜੀ ਜੀ।
ਤੇ ਉਹ ਸਾਡੇ ਜਿਹੜੇ ਸੱਜਣ ਸੀ, ਉਹਨਾਂ ਸਾਨੂੰ ਵੈਸੇ ਸੱਦਿਆ ਉੱਥੇ ਪ੍ਰੋਗਰਾਮ ਕਰਨ ਵਾਸਤੇ, ਸ਼ਬਦ ਕੀਰਤਨ ਕਰਨ ਵਾਸਤੇ।
ਜੀ।
ਉਹਨਾਂ ਸਾਨੂੰ ਬਰਗਰ ਮਤਲਬ ਛਕਾਏ ਉਸ ਦਿਨ, ਤੇ ਸਾਨੂੰ ਟੇਸਟ ਲੱਗਾ ਬੜਾ ਵਧੀਆ ਵੀ ਮਤਲਬ ਆਮ ਨੋਰਮਲ ਬਰਗਰ ਨਹੀਂ ਹੈ ਕਿ ਵਧੀਆ ਹੈ।
ਅੱਛਾ ਜੀ।
ਉਹ ਦੁਕਾਨ ਤੇ ਗਿਆ, ਉਹਨੇ ਸਾਨੂੰ ਸਾਰਾ ਕੁਝ ਦੱਸਿਆ ਵੀ ਆਹ ਗੱਲ। ਫਿਰ ਸਾਡੇ ਮਨ ਨੇ ਸਲਾਹ ਬਣਾਈ ਵੀ ਕਿਉਂ ਨਾ ਇਹ ਕੰਮ ਕੀਤਾ ਜਾਵੇ, ਜਿਹਦੇ ਨਾਲ ਡੇਲੀ ਦੀ ਡੇਲੀ ਆਮਦਨ ਵੀ ਆਈ ਹੈ।
ਉਸ ਤਰ੍ਹਾਂ ਜੇ ਹੁਣ ਤੁਹਾਨੂੰ ਪਤਾ ਵੀ ਕਿਸਾਨ ਛੇ ਮਹੀਨੇ ਫਸਲ ਵੇਚਦੇ ਰਹੀਦਾ, ਕੇਵਲ ਕੁਦਰਤੀ ਆਫਤ ਆ ਗਈ, ਬਿਮਾਰੀ ਪੈ ਗਈ, ਉਹ ਫਿਰ ਕਹਿ ਕਰਜ਼ਾ ਚੜ੍ਹ ਜਾਂਦਾ ਜੀ।
ਤੇ ਨਾਲ ਖੇਤੀਬਾੜੀ ਚੱਲਦਾ ਕੰਮ ਫਿਰ?
ਤੇ ਖੇਤੀਬਾੜੀ ਹੁਣ ਪੈਲੀ ਠੇਕੇ ਦਿੱਤੀ ਹੋਈ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਕਹਿ ਸਕਦੇ ਹਾਂ ਕਿਸਾਨ ਹੁਣ ਮਾਡਰਨ ਹੋ ਗਏ, ਸ਼ਹਿਰਾਂ ਲੱਗੇ।
ਇਹ ਕਿਸਾਨ ਮਾਡਰਨ ਹੋ ਗਏ ਜੀ। ਅਸੀਂ ਤੇ ਅੱਜ ਵੀ ਸਲਾਹ ਦਿੰਦੇ ਹਾਂ ਵੀ ਮਤਲਬ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਬਾਹਰ ਵੱਲ ਜਾ ਰਹੀ ਹੈ, ਬਾਹਰ ਜਾ ਕੇ ਵੀ ਸਾਨੂੰ ਇਹੋ ਹੀ ਕੰਮ ਕਰਨਾ ਪੈਣਾ।
ਜੀ,
ਕਿਉਂ ਨਾ ਅਸੀਂ ਆਪਣੇ ਦੇਸ਼ ਦੇ ਵਿੱਚ ਰਹਿ ਕੇ, ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਤੇ ਕੰਮ ਕਰੀਏ। ਸਾਡੀਆਂ ਮਾਵਾਂ ਮੂੰਹ ਚੁੱਕ ਕੇ ਉੱਧਰ ਨਾ ਵੇਖਣ ਵੀ ਸਾਡੇ ਬੱਚੇ ਕਦੋਂ ਆਉਣਾ ਤੇ ਕਦੋਂ ਨਹੀਂ ਆਉਣਾ।
ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਅੱਜ ਆਪਾਂ ਗੱਲਬਾਤ ਕੀਤੀ ਆ ਕਿ ਕਿਸਾਨ ਦੇ ਵੱਲੋਂ ਜਿਹੜਾ ਵਾ ਇੱਕ ਬਰਗਰ ਹੱਟ ਬੜਾ ਬਣਾਇਆ ਗਿਆ, ਬਰਗਰ ਹਾਊਸ ਤੇ ਜਿਹਦੇ ਖਾਲਸਾ ਬਰਗਰ ਹਾਊਸ ਲਿਖਿਆ ਹੋਇਆ ਵਾ। ਤਾਂ ਸਾਰੀ ਗੱਲਬਾਤ ਤੁਹਾਡੇ ਨਾਲ ਕਰਾਈ। ਹੁਣ ਮਿਲਾਂਗੇ ਤੁਹਾਨੂੰ ਕਿਸੇ ਹੋਰ ਅਗਲੀ ਨਵੀਂ ਵੀਡੀਓ 'ਚ। ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਗੋਰੇ ਦੇ ਨਾਲ ਦਿਲਬਾਗ ਸਿੰਘ, Punjab To Pardes, ਅੰਮ੍ਰਿਤਸਰ।